ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਆ ਤੁਹਾਡੇ ਆਪਣੇ ਸ਼ਹਿਰ ਬਠਿੰਡੇ ਦੇ ਵਿੱਚ ਪੁੱਛੋ ਪੁੱਛੋ ਨਾ ਭਾਜੀ ਇਹ?
ਹਾਂਜੀ, ਪੁੱਛੋ।
ਪੁੱਛੋ। ਆਪਾਂ ਉੱਪਰ ਐਟਲਸ ਐਡਵੈਂਚਰ ਵਾਲਿਆਂ ਦੇ ਕੋਲੇ ਆਏ ਆ ਜੀ, ਫੈਕਟਰੀ ਆਊਟਲੈਟ ਪੁੱਛੋ। ਤੇ ਅੱਜ ਅਸੀਂ ਇੱਥੇ ਬਹੁਤ ਮਸਤੀ ਕਰਨ ਲੱਗੇ ਆ ਜੀ। ਅੱਜ ਅਸੀਂ ਬੱਚਿਆਂ ਦੇ ਨਾਲ ਬੱਚੇ ਬਣਨ ਵਾਲੇ ਆ। ਭਾਜੀ, ਸੀਰੀਅਸਲੀ?
ਸਰ, ਸਾਡੀ ਟੈਗਲਾਈਨ ਹੈ ਦੇਵ ਭਾਜੀ, ਬਚਪਨ ਵਾਲੀ ਫੀਲਿੰਗ।
ਅਰੇ ਇਹਨਾਂ ਦਾ ਤਾਂ ਗੇਮ ਜ਼ੋਨ ਹੈ, ਇਹਨਾਂ ਤਾਂ ਫਿਰ ਐਕਸਪੀਰੀਅੰਸ ਹੈਗਾ ਹੀ ਆ। ਇਹਨਾਂ ਤਾਂ ਉਡਾਣਾ ਮਾਰਦੀਆਂ ਹੀ ਨੇ। ਤੇ ਆਹ ਵਾਲੀ ਗੇਮ ਮੈਂ ਜਿੱਤਿਆ ਵਾਂ, ਬੋਲਾਂ ਸਿੱਟਣ ਵਾਲੀ ਤੇ ਗਿੱਲੀਆਂ ਭੰਨਣ ਵਾਲੀ। ਤੇ ਹੁਣ ਆਪਾਂ ਅਗਲੀ ਗੇਮ ਖੇਡਦੇ ਹਾਂ ਭਾਈ।
ਅੱਗੇ ਹੀ ਨਾਮ ਆ ਗਈ ਕਿਸੇ ਦੇ।
ਮੈਂ ਪਹਿਲੀ ਵਾਰ ਇਹ ਪੰਗਾ ਲੈਣ ਜਾ ਰਿਹਾ। ਬਾਈ, ਤੂੰ ਧੱਕਾ ਦੇਂਗਾ ਯਾਰ ਮੈਨੂੰ? ਯਾਰ ਐ ਤਾਂ ਵੀਰੇ ਮੈਂ ਬਚੂੰਗਾ ਤਾਂ ਨਹੀਂ ਕਾਸੇ ਚ ਜਾ ਕੇ?
ਕਾਸੇ ਚ ਨਹੀਂ ਵੱਜਦੇ।
ਚਲੋ। ਓਏ ਉਹ ਵੈਸੇ ਹੀ ਉਚਾਈ ਤੋਂ ਡਰ ਲੱਗਦਾ ਮੈਨੂੰ। ਉਹ ਮੈਨੂੰ ਲੈਂਡ ਕਰਾ। ਓਏ ਹੋਏ, ਹੈਲੋ ਹੈਲੋ, ਉਹ ਆ ਗਿਆ, ਆ ਗਿਆ। ਉਹ ਹਵਾ, ਉਹ ਖੜੇ ਨੇ ਸਾਰੇ। ਮੇਰੇ ਮੈਂ ਪਹੁੰਚ ਜੂੰਗਾ ਨਾ ਇੱਥੇ ਤੱਕ? ਉਹ ਆ ਗਿਆ ਓਏ, ਮੈਂ ਸਹੀ ਸਲਾਮਤ। ਉਹ ਤੁਹਾਡਾ ਭਲਾ ਕਰੇ।
ਭਾਈ, ਸਹੀ ਸਹੀ।
ਹਾਂ ਹਾਂ ਭਾਈ, ਬਹੁਤ ਸੇਫ ਵੀ ਆ।
ਸੇਫਟੀ ਵੀ ਹੈ, ਨਾਲੇ ਇਨ ਹਾਊਸ ਹੈ।
ਹਾਂ, ਮਜ਼ਾ ਆ ਗਿਆ।
ਨਹੀਂ, ਉਹ ਚਿਪਣਾ ਹੀ ਨਹੀਂ ਜੋ ਤਾਰ।
ਮੈਂ ਝੂਟੇ ਮਾਟੇ ਲੈ ਲਏ ਤੇ ਮੈਂ ਸੋਚਿਆ ਵੀ ਮੇਰੀ ਘਰ ਵਾਲੀ ਪਿੱਛੇ ਕਿਉਂ ਰਵੇ, ਉਹਨੂੰ ਵੀ ਝੂਟੇ ਦਵਾਏ ਜਾਣਗੇ ਤੇ ਉਹਨੂੰ ਵੀ ਉਚਾਈ ਦਾ ਅਹਿਸਾਸ ਕਰਾਇਆ ਜਾਊਗਾ। ਬਸ ਮਨਾਇਆ ਜਾ ਰਿਹਾ, ਪਰ ਕਹਿੰਦੀ ਨਹੀਂ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਮੈਂ ਕਿਹਾ ਤੈਨੂੰ ਤਾਂ ਜਾਣਾ ਹੀ ਪੈਣਾ, ਪਰ ਫਿਰ ਵੀ ਮੈਂ ਧੱਕੇ ਦੇ ਨਾਲ ਉਹਨੂੰ ਝੂਟੇ ਲੈਣ ਵਾਸਤੇ ਭੇਜਤਾ ਤੇ ਮੰਨ ਗਈ।
ਜਾ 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 ਰਸੂ ਜਾ।
ਚੱਪਲ ਦਾ ਸੇਫ ਹੈ ਮੈਮ, ਮੈਂ ਆਪ ਹੀ ਨਹੀਂ ਗਲਤ।
ਬੇਫਿਕਰ ਰਹਿ, ਟੈਨਸ਼ਨ ਨਾ ਲੈ, ਠੀਕ ਹੈ?
ਨਾ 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 ਨਾ।
ਨਹੀਂ ਸੀ ਤਾਂ
ਮੈਂ ਤਾਂ ਅੱਖਾਂ ਹੀ ਬੰਦ ਕਰ ਲੈਂਦੀ ਹਾਂ।
ਯਾਰ, ਪਿੱਛੇ ਰੋਕ।
ਅਰੇ ਇਹਨੂੰ ਧੱਕਾ ਮੈਂ ਮਾਰਾਂ।
ਭਾਬੀ ਜੀ, ਇੱਧਰ।
ਉਹ ਚੱਲ, ਕੁਛ ਨਹੀਂ, ਉਹ ਯਾਰ ਕੁਛ ਨਹੀਂ, ਚੱਲ ਚੱਲ ਚੱਲ।
ਮਾਈਕ ਲਾਤਾ।
ਡਰ ਗਏ।
ਲੈ ਕਿਉਂ ਅੱਖਾਂ ਨਹੀਂ ਖੋਲ੍ਹੀ?
Next level.
ਵੀਰੇ ਤੇ ਭਾਬੀ ਨੇ ਲੈ ਲਏ ਝੂਟੇ ਤੇ ਹੁਣ ਵਾਰੀ ਮੇਰੀ। ਮੈਂ ਬਹੁਤ ਡਰ ਰਹੀ ਸੀ, ਮੇਰੇ ਸੱਟ ਲੱਗੀ ਹੋਈ ਸੀਗੀ ਤੇ ਮੈਂ ਫਿਰ ਵੀ ਨਹੀਂ ਪਿੱਛੇ ਹਟੀ। ਮੈਂ ਕਿਹਾ ਇਹਦੇ ਤਾਂ ਬਾਹਾਂ ਉੱਪਰ ਹੀ ਰੱਖਣੀਆਂ ਨੇ, ਇਹ ਤਾਂ ਕੋਈ ਡਰ ਨਹੀਂ ਹੈਗਾ।
ਤੇ ਮੈਂ ਵੀ ਇਹਨੂੰ ਸਿੱਧਾ ਹੀ ਕਹਿਤਾ ਕਿ ਤੈਨੂੰ ਧੱਕਾ ਤਾਂ ਮੈਂ ਹੀ ਦਊਂ,
ਤੇ ਮੈਂ ਗਈ, ਪਹਿਲਾਂ ਤਾਂ ਮੈਨੂੰ ਡਰ ਲੱਗਿਆ, ਫਿਰ ਮੇਰਾ ਦਿਲ ਪੱਕਾ ਹੋ ਗਿਆ। ਫਿਰ ਜਦੋਂ ਮੋੜ ਆਇਆ ਇੱਥੇ ਤਾਂ ਇੰਨਾ ਜ਼ਿਆਦਾ ਡਰ ਲੱਗਿਆ, ਐ ਨਾ ਹਿੱਲ ਰਿਹਾ ਸੀ, ਹਨਾ।
ਤਾਂ ਹੀ ਤੂੰ ਚੀਕਾਂ ਮਾਰਦੀ ਪਈ ਸੀ।
ਹਾਂਜੀ, ਫਿਰ ਜਦ ਇੱਥੇ ਜਾ ਕੇ ਆਇਆ ਸੀ, ਬਸ ਆ ਗਏ, ਬਸ ਹੁਣ ਤਾਂ ਪਹੁੰਚਣ ਵਾਲੇ ਆ, ਹੁਣ ਤਾਂ ਕੋਈ ਡਰ ਨਹੀਂ ਹੈਗਾ। ਪਹੁੰਚ ਗਏ, ਸੇਫਲੀ ਪਹੁੰਚ ਗਏ ਤੇ ਮੈਨੂੰ ਬਹੁਤ ਮਜ਼ਾ ਆਇਆ ਇੱਥੇ। ਮੈਂ ਹੀ ਕਹਿ ਰਹੀ ਸੀ ਬਹੁਤ ਮਜ਼ਾ ਆਇਆ ਤੇ ਬਸ ਉੱਥੇ ਮੋੜ ਜਿਹੇ ਤੇ ਡਰ ਲੱਗ ਰਿਹਾ ਸੀ ਬਸ।
ਤਾਂ ਹੀ ਇਹ ਮੈਨੂੰ ਕਹਿੰਦੀ ਪਈ ਸੀ ਮੈਂ ਇੱਕ ਵਾਰ ਨਹੀਂ, ਮੈਂ ਦੋ ਵਾਰ ਝੂਟੇ ਲੈਣੇ ਆ, ਮੈਨੂੰ ਮਜ਼ਾ ਹੀ ਬਹੁਤ ਆਇਆ। ਹੁਣ ਦੇਖਿਓ, ਹੁਣ ਇਹ ਮੇਰੇ ਵੱਲ ਆਊਗੀ ਤੇ ਆ ਕੇ ਕਹੂਗੀ, ਹਾਏ ਮੈਨੂੰ ਮਜ਼ਾ ਬਹੁਤ ਆਇਆ, ਮੈਂ ਨਾ ਉੱਥੇ ਜਾ ਕੇ ਨਾ ਮੈਂ ਆਇਆ, ਹਾਂ ਉੱਥੋਂ ਮੈਂ ਆਇਆ ਹੀ, ਮੈਨੂੰ ਬੜਾ ਡਰ ਲੱਗਿਆ, ਮੈਨੂੰ ਮਜ਼ਾ ਵੀ ਬਹੁਤ ਆਇਆ। ਤੇ ਮੇਰੇ ਵੱਲ ਆ ਕੇ ਕਹਿੰਦੀ ਤੁਸੀਂ ਵੀ ਝੂਟਾ ਲੈ ਲਓ। ਲੈ ਵੀ ਆ ਗਈ ਮੇਰੀ ਵਾਰੀ।
ਲੋ ਜੀ, ਹੁਣ ਸਾਰਿਆਂ ਨੇ ਤਾਂ ਵਾਰੀ ਲੈ ਲਈ, ਹੁਣ ਵਾਰੀ ਆ ਗਈ ਮੇਰੀ। ਤੇ ਧੱਕਾ ਦਊਗੀ ਦੀਪ। ਓ ਯਾਰ ਮਾੜੀ ਮੋਟੀ ਸ਼ਰਮ ਕਰ, ਮੈਂ ਤੇਰਾ ਘਰ ਵਾਲਾ, ਤੂੰ ਮੈਨੂੰ ਧੱਕਾ ਦਿੰਦੀ ਚੰਗੀ ਲੱਗ ਬਰੇ। ਮੈਂ ਗਿਰਾਂ ਨਾ। ਓਏ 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 ਓਹ ਭਾਈ, ਉਹ ਭਰਾਵਾ ਥੱਲੇ ਕੁਛ ਨਹੀਂ ਹੈਗਾ ਅਮਰ, ਕੁਛ ਨੀ। ਬਬਲੂ ਬਬਲੂ ਨਾ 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 ਨਾ, ਆਰਾਮ ਨਾਲ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਬਹੁਤ ਈਜ਼ੀ, ਬਹੁਤ ਈਜ਼ੀ, ਕੁਛ ਨਹੀਂ, ਕੁਛ ਨਹੀਂ, ਬਸ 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 ਬਸ, ਵੈਰੀ ਗੁੱਡ, ਵੈਰੀ ਗੁੱਡ। ਓ ਮੈਂ ਆ ਗਿਆ, ਮੈਂ ਸੇਫਲੀ ਆ ਗਿਆ। ਹਾਂ, ਮੇਰੇ ਨਾਲ ਤਾਂ ਉਹ ਕੰਮ ਹੋ ਗਿਆ ਸੀਗਾ। ਰਾਮ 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 ਰਾਮ। ਨਹੀਂ ਭਾਈ, ਜਦੋਂ ਅੰਦਰੋਂ ਥੱਲੇ ਦੇਖਦੇ ਨੇ ਕੁਛ ਵੀ ਨਹੀਂ ਹੈਗਾ, ਉਦੋਂ ਡਰ ਲੱਗਦਾ ਮਾੜਾ ਜਿਹਾ। ਉਸ ਤੋਂ ਬਾਅਦ ਤਾਂ ਠੀਕ ਆ। ਫਿਰ ਜੇ ਬੰਦਾ ਗਿਰੂਗਾ ਉੱਥੇ ਗਿਰ ਜੂ, ਚੱਲ ਕੋਈ ਗਿਰਿਆ ਉੱਥੇ ਗਿਰ ਜੂ, ਬਚਾਅ ਹੋ ਗਿਆ। ਹਾਂ, ਹੁਣ ਕੋਈ ਨੈਕਸਟ ਆਪਾਂ ਟਰਾਈ ਕਰਨ ਚੱਲੇ ਆ, ਨੈਕਸਟ ਝੂਟੇ ਮਾਟੇ। ਆ ਜਾਓ। ਪਾਣੀ ਪੀਣ ਲਾਤਾ ਇਹਨਾਂ ਨੇ।
ਤੁਹਾਡੇ ਸਾਰਿਆਂ ਦੇ ਵੱਲੋਂ ਮਿਲੇ ਹੋਏ ਇਸ ਪਿਆਰ ਦੇ ਅਸੀਂ ਹਮੇਸ਼ਾ ਰਿਣੀ ਰਹਾਂਗੇ। ਜਦੋਂ ਵੀ ਸਾਰਾ ਪਰਿਵਾਰ ਕਿਤੇ ਬਾਹਰ ਜਾਂਦੇ ਆ ਤਾਂ ਤੁਸੀਂ ਕਿੰਨੇ ਪਿਆਰ ਦੇ ਨਾਲ ਫੋਟੋਆਂ ਕਰਵਾਉਣ ਆਉਂਦੇ ਹੋ, ਕਿੰਨੇ ਪਿਆਰ ਦੇ ਨਾਲ ਤੁਸੀਂ ਸਾਨੂੰ ਆਪਣੀਆਂ ਫੀਲਿੰਗਸ ਦੱਸਦੇ ਹੋ ਕਿ ਤੁਸੀਂ ਸਾਡੇ ਲਈ ਕੀ ਮਹਿਸੂਸ ਕਰਦੇ ਹੋ, ਸਾਨੂੰ ਆਪਣਾ ਪਰਿਵਾਰ ਸਮਝਦੇ ਹੋ। ਸਾਨੂੰ ਇੱਦਾਂ ਹੀ ਪਿਆਰ ਕਰਦੇ ਰਹੋ ਤੇ ਅਸੀਂ ਇੱਦਾਂ ਹੀ ਹਮੇਸ਼ਾ ਤੁਹਾਡੀ ਸੇਵਾ ਕਰਦੇ ਰਹਾਂਗੇ, ਚੰਗਾ ਕੰਟੈਂਟ ਬਣਾਉਂਦੇ ਰਹਾਂਗੇ ਜੋ ਤੁਸੀਂ ਪਰਿਵਾਰ 'ਚ ਬਹਿ ਕੇ ਦੇਖ ਸਕੋ। ਉਹ ਤੋਂ ਬਾਅਦ ਵਾਰੀ ਆਈ ਜੰਪਿੰਗ ਜੰਪਿੰਗ ਯੈਸ ਪਾਪਾ, ਸੱਟਾ ਖਾਇੰਗ ਨੋ ਪਾਪਾ।
ਤੇ ਉਹ ਜਾਇੰਗ ਯੈਸ ਪਾਪਾ।
ਮੈਂ ਵੀ ਕੋਸ਼ਿਸ਼ ਕੀਤੀ, ਇੱਕ ਵਾਰ ਤਾਂ ਮੈਂ ਗਿਆ ਤੇ ਮੂਧੇ ਮੂੰਹ ਗਿਰਿਆ, ਮੇਰੇ ਬਹੁਤ ਜ਼ੋਰ ਦੀ ਸੱਟ ਲੱਗੀ ਸੀਗੀ, ਮੈਨੂੰ ਪਤਾ।
ਮੈਂ ਵੀਰ ਨੂੰ ਹੱਥ ਫੜਾਇਆ, ਮੈਂ ਕਿਹਾ ਵੀਰੇ ਆਜੋ ਹੁਣ ਦੁਬਾਰਾ ਟਰਾਈ ਕਰੋ। ਵੀਰ ਨੇ ਫੇਰ ਟਰਾਈ ਕੀਤੀ, ਆ ਚੱਕ, ਹੁਣ ਤਾਂ ਹੋ ਗਿਆ ਸੀ।
<laughs> ਮੈਂ ਬਹਿ ਗਿਆ ਸੀਗਾ, ਮੈਂ ਕਿਹਾ ਮੈਂ ਤਾਂ ਨਹੀਂ ਉੱਠਦਾ। ਲਓ ਜੀ, ਹੁਣ ਹੋ ਰਿਹਾ ਮੈਚ ਸ਼ੁਰੂ ਮੇਰਾ ਤੇ ਅਮਰ ਦਾ। ਇਹਨੂੰ ਕਹਿੰਦੇ ਨੇਗੇ ਡੋਲਾ ਰੇ ਡੋਲਾ ਰੇ ਡੋਲਾ ਰੇ ਡਮ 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 ਡੋਲਾ। ਦੋਨੇ ਜਾਣੇ ਡੋਲਦੇ ਡੋਲਦੇ ਦੋਨੇ ਹੀ ਜਾ ਕੇ ਡਿਗੇ ਟੁੜੁਮ। ਦੋਨਾਂ ਦੇ ਲੱਗੀਆਂ ਸੱਟਾਂ ਫੋਮ ਵਾਲੀਆਂ, ਜਾਣੀ ਕਹਿਣ ਦਾ ਮਤਲਬ ਕਿ ਸੱਟ ਬਿਲਕੁਲ ਨਹੀਂ ਲੱਗਦੀ ਹੈਗੀ ਤੇ ਬਹੁਤ ਸੇਫਟੀ ਦਾ ਧਿਆਨ ਰੱਖਿਆ ਜਾਂਦਾ। ਵੂਪਰਸ ਗੇਮਿੰਗ ਜ਼ੋਨ ਬਠਿੰਡਾ।
ਹੁਣ ਆਈ ਮੇਰੀ ਵਾਰੀ। ਇਹ 'ਤੇ ਮੈਂ ਤੇ ਅਮਰ ਨੇ ਇੱਕ ਡਿਊਟ Song ਗਾਇਆ। ਮੈਨੂੰ ਤਾਂ ਗਾਉਣ ਹੀ ਨਹੀਂ ਦਿੱਤਾ, ਆਪ ਹੀ ਗਾ ਲੈਣ ਨਾਲੇ ਇਹਨਾਂ ਨੂੰ ਪਤਾ ਮੇਰੇ ਸੱਟਾਂ ਲੱਗੀਆਂ ਹੋਈਆਂ, ਫਿਰ ਵੀ ਮੈਨੂੰ ਨੀਚੇ ਸਿੱਟਤਾ। ਤਰਸ ਨਹੀਂ ਆਇਆ, ਜਮਾ ਤਰਸ ਨਹੀਂ ਆਇਆ।
ਕੀਪ ਸੈਟ, ਕੀਪ ਸੈਟ।
ਮੈਂ ਬਹੁਤ ਬੈਲੈਂਸ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਨਹੀਂ, ਇਹਨਾਂ ਨੇ ਮੈਨੂੰ ਸਿੱਟਤਾ। ਕੋਈ ਨਾ ਜੀ।
ਕੋਈ ਗੱਲ ਨਹੀਂ।
Dangerous situation for both of these men.
ਬੇਟਾ ਸਾਈਡ ਹੋ ਜਾ।
Oh my God! That's why she's our champion, Cole. Yeah, what a performance. Morgan's gonna cash in. Roll up, roll up for Ronda.
ਓਏ ਚੱਲ ਯਾਰ ਦੇ।
Roll up, let get it. Let the champion, let the champion. Oh yeah, oh yeah. Dominic deserves it. Long time coming. 1D, 1D. Here's the cover to retain the title. Sami Zayn kicked out of the 1D.
No, he didn't.
Nobody's ever, ever kicked out of the 1D.
No. He didn't. I'm not.
Threes the one. Cover the bloodline be damned.
ਉਹ ਮਾਰਨਾ ਨਹੀਂ, ਧੱਕੇ ਮਾਰਨੇ ਆ।
Ricochet!
ਓਏ।
The moonsault off the ladder. Not sure what else we would expect. Cole with a frog splash onto Priest onto the ladder. And look at Trish is trapped. Oh God, Trish is trapped. Both of her legs are trapped inside the top of that steel cage.
ਉੱਪਰ ਨੂੰ ਕਰ।
Not from up there. Superplex.
ਓਏ ਓਏ।
Bianca from the top rope, bad leg and all.
ਉਹ ਬਹਿ ਜਾ ਇੱਥੇ ਨਾ।
450, 450 for the championship. Oh my goodness. Charlotte bridging.
ਭਾਜੀ ਐਵੇਂ ਐਵੇਂ ਕਰਕੇ ਕਰੋ ਇੱਕ ਦੂਜੇ ਨੂੰ।
Asuka back. Oh, and she blows the mist. Dangerous situation for both of these men. Oh my God. That's why she's our champion, Cole. Yeah, what a performance.
ਓਏ।
Morgan's gonna cash in. Roll up, roll up for Ronda. Roll up, let get it. Let the champion, Champion. Oh yeah! Oh yeah! Dominic deserves it.
ਅੱਗੇ ਆਇਓ, ਅੱਗੇ ਆਇਓ, ਅੱਗੇ ਆਇਓ ਭਾਈ।
Long time coming. 1D!
ਓਏ।
1D! Here's the cover to retain the title. Sami Zayn kicked out of the 1D. No, he Nobody's ever, ever kicked out of the 1D.
ਤੁਸੀਂ ਤਾਂ ਬਿਨਾਂ ਦੱਸੇ ਆਓ।
I'm not. Threes the one cover.
ਦੋ ਜਾਣੇ ਆ ਬਸ। ਮੈਂ ਵੀਰੇ ਨਾਲ ਖੇਡੂੰਗਾ।
The Bloodline
ਇੱਕ ਮੈਚ ਮੈਂ ਤੁਹਾਡੇ ਨਾਲ।
ਹਾਂ ਹਾਂ,
ਇੱਕ ਮੈਚ।
Ricochet.
ਚੱਲ।
The moonsault off the ladder.
ਮੈਂ ਤਾਂ ਮੇਰੀ ਤੇ ਵੀਰੇ ਨਾਲ।
So what else you would expect? Call with a frog splash onto Priest onto the ladder. And look at Trish is trapped.
ਹਰੀ ਚੱਕ ਲੈ ਦੀਪ, ਚੱਕ ਲੈ।
Trish is trapped. Both of her legs are trapped inside the top of that steel cage. Not from up there. Superplex.
ਕਿੱਧਰ ਗਈ ਦੀਪ?
Bianca from the top rope, bad leg and all.
ਅਸੀਂ ਗੁੰਮ ਗਏ।
450, 450 for the championship. Oh my goodness. Charlotte bridging.
ਪਾਣੀ ਹੋਰ ਮੈਂ ਲਿਆਉਂਦੇ ਰਹੋ, ਪਾਣੀ ਕੋਲ ਉੱਤੋਂ ਛੱਡਿਆ।
Asuka back up. She blows the dangerous situation for both of these.
ਓਏ ਓਏ ਓਏ।
ਹੁਣ ਹੋ ਗਿਆ ਜਾਦੂ, ਦੀਪ ਹੁਣ ਹਵਾ ਚ ਉੱਡੂਗੀ। ਚਲੋ।
1 2 3 4 5। ਲੱਗ ਨਹੀਂ ਚੜਦੀ।
ਕਿਤਨੀ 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 ਕਿਤਨੀ?
ਵੀਰੇ ਬਾਜੂ ਬਾਜੂ।
ਓਏ।
ਨਾ ਤਾਂ ਮੈਂ ਵੀ
ਬਰਾਬਰ।
1 2 3। ਸੇਫ ਸੇਫ।
ਉਹ ਤੈਨੂੰ ਹੱਥ ਲਾ ਲਿਆ ਤਾਂ ਦਰਦ ਹੁੰਦਾ, ਹੁਣ ਤੇਰਾ ਕੁਛ ਨਹੀਂ ਦੁਖਦਾ।
ਉਧਰ ਪਾਓ, ਉਧਰ ਨੁੱਕਰ ਤੇ ਸੈੱਟ ਕਰ ਇੱਕ ਵਾਰੀ ਉਧਰ ਉਹ ਨੁੱਕਰ ਪਾ।
ਇਹ ਉਹ ਅੱਛਾ, ਉਹ ਚੈੱਕ ਵਾਲਾ।
ਹਾਂ, ਬਸ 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 ਬਸ, ਓਕੇ ਹੈ।
ਇਹ ਇਹ ਰੱਸੀ ਖੋਲਣੀ ਜਿਹੜਾ ਉਹ ਹੁੰਦਾ ਫਾਂਸੀ ਦਾ।
ਇਹ ਭਾਜੀ ਆਪਣੇ ਐਂਡ ਹੋ ਚੁੱਕੇ। ਪ੍ਰਿੰਸ ਰੈਡੀ ਆ?
ਫਾਂਸੀ ਦਾ।
ਫਾਂਸੀ ਵਾਲਾ। ਓਕੇ, ਰੈਡੀ ਕਰਵਾ ਦੀ।
ਸੇ ਮਾੜੇ
ਕਰਵਾ ਲਓ।
ਤੂੰ ਤਾਂ ਇੱਥੇ ਕਹਿੰਦਾ ਕਿੱਥੇ ਆ?
ਸਾਰਿਆਂ ਨੂੰ ਕਰਾ।
तुम्हारी ਕੋਈ ਆਖਰੀ ਇੱਛਾ?
ਭਾਬੀ, ਹੱਥ ਨਹੀਂ ਛੱਡਣਾ।
ਇੱਥੇ ਕਰਨ ਨੂੰ ਵੈਸੇ ਬਹੁਤ ਕੁਝ ਹੈ, ਪਰ ਚੱਕਰ ਇਹ ਹੈ ਕਿ ਟਾਈਮ ਬਹੁਤ ਘੱਟ ਹੈ। ਜੇ ਇੱਥੇ ਆਉਣਾ, ਤੁਹਾਨੂੰ ਪੂਰਾ ਦਿਨ ਚਾਹੀਦਾ। ਇੱਥੇ ਕਰਨ ਨੂੰ ਹੈ ਹੀ ਇੰਨਾ ਕੁਝ। ਸਾਨੂੰ ਆਇਆਂ ਨੂੰ 4 ਘੰਟੇ ਹੋ ਗਏ, ਪਰ ਅਸੀਂ ਹਜੇ ਵੀ ਪ੍ਰੋਪਰ ਪੂਰਾ
ਇਹ 15% ਭਾਜੀ ਨੇ ਇੰਜੋਏ ਕੀਤਾ ਹੈ।
ਹਾਂ, ਹਜੇ 15% ਹੀ ਦੇ।
85% ਗੇਮਾਂ ਸਾਡੀ ਅੱਗੇ ਪਈਆਂ।
ਹਾਂ, ਇੱਥੇ ਆਓ।
ਡਿਸਕਾਊਂਟ ਜਿਹੜਾ ਵੀ ਦੇਵਗਨ ਭਾਜੀ ਦਾ ਨਾਮ ਲਾਏਗਾ।
ਲਓ ਜੀ, ਪੁੱਛੋ ਵਾਲੇ, ਕਰੋ ਮੌਜਾਂ ਗਰਮੀ ਦੀਆਂ ਛੁੱਟੀਆਂ।
ਵੈਲਿਡ ਆਫਰ ਟਿਲ ਜੂਨ। ਸੋ ਗਰਮੀ ਦੀਆਂ ਛੁੱਟੀਆਂ ਤੱਕ ਪੂਰਾ ਆਫਰ ਖੁੱਲਾ ਦਿੱਤਾ, 20% ਆਫ। ਦੇ ਭਾਜੀ ਦਾ ਸਿਰਫ ਨਾਮ ਲੈਣਾ ਹੈ, 20% ਆਫ।
ਬਿਲਕੁਲ, 3 ਜੂਨ ਤੱਕ ਗਰਮੀ ਦੀਆਂ ਛੁੱਟੀਆਂ ਦਾ ਸਾਡੇ ਵੱਲੋਂ ਬੱਚਿਆਂ ਨੂੰ ਤੋਹਫਾ, ਮਾਂ ਪਿਓ ਨੂੰ ਵੀ ਤੋਹਫਾ। ਆਓ ਜੀ, ਆਪਾਂ ਅੱਗੇ ਦੇਖਦੇ ਹਾਂ ਕਿ ਕਿੱਦਾਂ ਮੇਰੇ ਕੈਮੋ, ਚੜ੍ਹਦੀ ਕਲਾ, ਬੁਰੇ ਹਾਲ ਹੋ। ਕਿਉਂ, ਏਸੀ ਦੀ ਹਵਾ ਆਉਂਦੀ ਨੀ ਅੰਦਰ? ਆਕਸੀਜਨ ਲੈਵਲ ਓਏ ਆਈ ਜਾਂਦੀ ਆ, ਸਾਰਾ ਠੀਕ ਆ। ਪਾਣੀ ਹੋਰ ਪਾਵਾਂ ਮਾੜਾ ਜਿਹਾ? ਸਾਰਾ ਮੈਂ ਜੱਫੀ ਪਾਵਾਂ।
ਕੱਟ ਲਾ ਉਹ ਵਾਲਾ, ਹਾਂ, ਉਹ
ਹੈ ਕਿਸੇ ਕੋਲ ਕੁਛ?
ਵੈਸੇ ਹੀ ਕੱਢ ਕੇ ਦੇਣਾ ਫਿਰ। ਨਿਕਲਦਾ ਨਹੀਂ, ਨਹੀਂ, ਬਹੁਤ ਨਿਕਲਦੇ ਨਿਕਲਦੇ ਬਹੁਤ ਹੈ, ਬਹੁਤ ਨਹੀਂ ਨਹੀਂ, ਨਿਕਲਦੇ ਵੀ ਵਾਧੂ ਹੈ, ਨਿਕਲਦੇ ਵੀ ਵਾਧੂ ਹੈ। ਵਾਹਿਗੁਰੂ, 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 ਵਾਹਿਗੁਰੂ। ਓਏ ਆ ਗਿਆ ਭਾਜੀ।
ਵੈਸੇ ਬਹੁਤ ਇੰਜੋਏ ਕੀਤਾ ਜੀ। ਜਿਹਨੇ ਵੀ ਕਿਸੇ ਨੇ ਵੀ ਗਰਮੀਆਂ ਦੀਆਂ ਛੁੱਟੀਆਂ ਦਾ ਪੂਰਾ ਆਨੰਦ ਲੈਣਾ ਹੋਵੇ ਤਾਂ ਹੂਪਰ ਗੇਮਿੰਗ ਜ਼ੋਨ ਭੁੱਚੋ ਫੈਕਟਰੀ ਆਊਟਲੈਟ ਬਠਿੰਡਾ ਜ਼ਰੂਰ ਆਵੇ ਜੀ। ਮਿਲਦੇ ਹਾਂ ਅਗਲੇ ਬਲੌਗ ਦੇ ਨਾਲ ਜਲਦੀ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਵਸਦੇ ਰਹੋ, ਪਰਿਵਾਰ ਜੋੜੀ ਰੱਖੋ, ਪਰਿਵਾਰ ਨੂੰ ਇੱਕ ਰੱਖੋ। Thank you.
ਇਹ ਬੰਦੇ ਆ।
ਚੈੱਕ ਕਰ ਲਾ ਵਿਊਜ਼, ਟੀਵੀ ਤੇ ਨਿਊਜ਼, ਫੈਨ ਫਾਲੋਇੰਗ ਅੱਜ ਕੱਲ ਦੀ। ਦੇਖ ਤੇਰੇ ਜੱਟ ਦੀ ਆ ਹਵਾ ਚੱਲਦੀ, ਹਾਂ ਬਿੱਲੋ ਤੇਰੇ ਆਲੇ ਦੀ ਆ ਹਵਾ ਚੱਲਦੀ। ਦੇਖ ਤੇਰੇ ਜੱਟ ਦੀ ਆ ਹਵਾ ਚੱਲਦੀ, ਹਾਂ ਬਿੱਲੋ ਤੇਰੇ ਆਲੇ ਦੀ ਆ ਹਵਾ ਚੱਲਦੀ। ਵੈਰੀਆਂ ਦਾ ਬੀਪੀਓ ਚੱਲਦਾ ਏ ਲੋ, ਡੇ ਬਾਏ ਡੇ ਦੇਵ ਕਰਦਾ ਫਲੋ। ਸੁਣਿਆ ਆ ਬੜੇ ਕਹਿੰਦੇ ਫਿਰਦੇ ਆ ਕੀ ਹੋਇਆ, ਨੋ ਨੋ ਨੋ, ਹਾਂ ਯੈਸ ਆ ਕਿਸੇ ਨਾਲ ਕਿੱਥੇ ਰਲਦੀ।
ਕੁਝ ਨਹੀਂ ਦਿਖਦਾ ਪਿਆ ਹਾਲੇ। ਅੱਛਾ, ਉਧਰ ਦਿਖੂਗਾ।
ਦੇਖ ਤੇਰੇ ਜੱਟ ਦੀ ਆ ਹਵਾ ਚੱਲਦੀ ਆ, ਬਿੱਲੋ ਤੇਰੇ ਆਲੇ ਦੀ ਆ ਹਵਾ ਚੱਲਦੀ। ਦੇਖ ਤੇਰੇ ਜੱਟ ਦੀ ਆ ਹਵਾ ਚੱਲਦੀ, ਬਿੱਲੋ ਤੇਰੇ ਆਲੇ ਦੀ ਆ ਹਵਾ ਚੱਲਦੀ। ਸਕਸੈਸ ਵਾਲਾ ਗੇਜ਼, ਕਮੈਂਟ ਵਾਲਾ ਪੇਜ, ਸਟਾਈਲ ਜੱਟ ਦਾ ਨੈਟ ਤੇ ਕਰੇਜ਼। ਚੱਲਦੀ ਐ ਹਵਾ ਦੇਖ ਪੂਰੀ ਮਨੀ ਵੱਲ ਦੀ। ਦੇਖ ਤੇਰੇ ਜੱਟ ਦੀ ਆ ਹਵਾ ਚੱਲਦੀ ਆ, ਬਿੱਲੋ ਤੇਰੇ ਆਲੇ ਦੀ ਆ ਹਵਾ ਚੱਲਦੀ। ਦੇਖ ਤੇਰੇ ਜੱਟ ਦੀ ਆ ਹਵਾ ਚੱਲਦੀ, ਬਿੱਲੋ ਤੇਰੇ ਆਲੇ ਦੀ ਆ ਹਵਾ ਚੱਲਦੀ। ਨਿਸ਼ਾਨੇ ਗੁਰਮੇਲ, ਵੈਰੀ ਦੀ ਰੇਲ ਨੇ ਰੱਖੇ ਹਥਿਆਰ, ਮਰਨੇ ਦਾ ਖੇਲ, ਮਰ ਜਾਣਾ ਮੰਨੀ ਨਾ ਮੌਤ ਟਲਦੀ।
ਉਹ ਦੇਖੀ ਜੀ।
ਦੇਖ ਤੇਰੇ ਜੱਟ ਦੀ ਆ ਹਵਾ ਚੱਲਦੀ ਆ, ਬਿੱਲੋ ਤੇਰੇ ਆਲੇ ਦੀ ਆ ਹਵਾ ਚੱਲਦੀ। ਦੇਖ ਤੇਰੇ ਜੱਟ ਦੀ ਆ ਹਵਾ ਚੱਲਦੀ, ਬਿੱਲੋ ਤੇਰੇ ਆਲੇ ਦੀ ਆ ਹਵਾ ਚੱਲਦੀ। ਚੈੱਕ ਕਰ ਲਾ ਵਿਊਜ਼, ਟੀਵੀ ਤੇ ਨਿਊਜ਼ ਓਏ।
ਇੱਧਰ ਦੇਖਿਓ ਵੀਰੇ, ਇੱਧਰ।
ਨਾਲ ਇੰਨੀ ਟਾਈਮ ਕਦੇ ਫੈਮਿਲੀ ਨਾਲ ਟਾਈਮ ਨਹੀਂ ਦਿੱਤਾ, ਰਿਐਲਿਟੀ ਪਹਿਲੀ ਵਾਰੀ ਇੰਨਾ ਟਾਈਮ ਦਿੱਤਾ।
ਥੋੜੀ ਜਿਹੀ ਫੋਟੋ ਖਿੱਚੋ।
ਮੇਰੇ ਸ਼ੋਅ ਵੀ ਇੱਥੇ ਵਿੱਚ
ਚਲੋ ਬਾਈ, ਸੱਚੀ ਯਾਰ ਸਵਾਦ ਆ ਗਿਆ।
ਮਜ਼ਾ ਆ ਗਿਆ।
ਬਹੁਤ ਮਜ਼ਾ ਆਇਆ।
ਮਿਲਦੇ ਆ ਭਾਜੀ ਫਿਰ 12 ਨੂੰ ਮਿਲਦੇ ਆ।